ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਗੱਬਣ ਆ, ਇੱਕ ਤੋਕੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਗੋਸ਼ਾ ਜੀ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਤਿਹੱਤਰ ਪੰਜ ਪਚਵੰਜਾ ਜੀ ਬਾਈ ਤਿੰਨ ਤਰਵੰਜਾ।
ਠੀਕ ਆ, ਦੋ ਨਗ ਆ ਬਾਈ।
ਦੋ ਨਗ ਆ ਬਈ।
ਡੱਬੀ ਵੈੜ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਵੀਰੇ ਬਰੀਡ ਚੈੱਕ ਕਰੋ, ਕੱਦ ਕਾਠ ਵੀ ਚੰਗਾ, ਬਰੀਡ ਵੀ ਚੰਗੀ ਤੇ ਸੰਭੀ ਬਲੀ ਵੀ ਪੂਰੀ ਹੈ ਹਨਾ ਬਾਈ।
ਹਾਂ, ਡੱਬੀ ਵੈੜ ਦੂ। ਹਾਂ ਹਾਂ, ਚੌਂਕ ਚੌਂਕ ਵੀ ਪੂਰੀ ਹੈ ਬਈ।
ਹੂੰ, ਚਮਕ ਦੁਮਕ।
ਹਾਂ, ਇਹ ਦੂਜੇ ਸੂਏ ਆ ਬਈ।
ਸੂਆ ਕਿੰਨਵਾਂ ਬਾਈ ਇਹਦਾ? ਦੂਜੇ ਸੂਏ, ਠੀਕ ਆ।
ਹਾਂ, ਸਮਾਂ ਬਈ ਹਫਤਾ ਖੰਡ ਲੈ ਜੂਗੀ, ਇਹ ਤਾਂ ਕੱਚੀ ਆ ਬੈੜ।
ਸਮਾਂ ਕਿੰਨਾ ਕੁ ਕੱਢਦੀ ਆ? ਖੁੱਲਾ ਹੀ ਲੈ ਜੂ ਹਨਾ।
ਹਾਂ, ਆਰਾਮ ਨਾਲ ਲੈ ਜੂਗੀ ਹਫਤਾ ਦਾ।
ਹੂੰ, ਕਿਉਂਕਿ ਹਜੇ ਜਿਹੜੀ ਢਿੱਲ ਬਹੁਤ ਪਈ ਆ, ਗਿੱਠ ਡੇਢ ਗਿੱਠ ਵਾਂਗੂ।
ਪਲੀ ਪੁਲੀ ਬਹੁਤ ਆ ਨਾ ਬੈੜ। ਹਾਂ,
ਕਿੰਨਾ ਕੁ ਪਿਆ ਜੂ ਬਾਈ ਦੁੱਧ?
ਦੁੱਧ ਹੀ ਰੇ ਬਾਪਾ ਅਲੇ ਦਾ ਤੱਕ ਨਾਲ ਨਾਲ ਲੈਣੀ ਹੈ ਹਨਾ, ਉਹ ਪੱਚੀ ਸੌ ਲੀਟਰ ਦੇਣਾ ਚਾਹੀਦਾ ਇਹਨੂੰ।
ਹੂੰ, ਹੱਕ ਵੱਡੀ ਆ।
ਹਾਂ, ਕੋ ਥੱਲੋਂ ਥੱਲੋਂ ਬਹੁਤ ਵਧੀਆ ਹੈਗੀ, ਸਾਫ ਆ, ਬਾਕੀ ਵੱਡੀ ਪੂਰੀ ਹੈ ਨਾ, ਬਾਕੀ ਬੰਦੇ ਨਾਲ ਸਮਝ ਨਾਲ ਲੈਣੀ ਹੈ ਨਾ।
ਹੂੰ, ਵੱਡੀ ਬੁੱਢੀ ਪੂਰੀ ਆ। ਹੂੰ, ਰੰਗ ਪ੍ਰਿੰਟ ਪੂਰਾ ਸੋਹਣਾ।
ਹਾਂ ਹਾਂ ਹਾਂ,
ਲੈ ਚੱਲੀ ਵੀਰੇ, ਤੋੜ ਕੇ ਦਿਖਾ ਦੀ। ਸੋਹਣਾ ਗੁਲਾਬੀ ਥਣ ਆ, ਦਿਨ ਜ਼ਰੂਰ ਵੀਰੇ ਹਫਤੇ ਦੇ ਅੰਦਰ ਬਾਹਰ ਲੈ ਜੂ, ਪਰ ਕਰਮ ਵਾਲੀ ਜਿੱਦੇ ਤਿਆਰ ਹੋ ਗਈ ਤੇ ਉਹਦੇ ਡਾਲੇ ਲਾ ਜੂ ਹਨਾ ਬਾਈ।
ਵੱਡੀ ਵੱਡੀ ਪੂਰੀ
ਉਹਦੇ ਤਾਂ ਐਨ ਤੁਰਿਆ ਨਹੀਂ ਜਾਣਾ। ਅੱਜ ਵੀ ਤਿਆਰੀ ਬਹੁਤ ਚੰਗੀ ਕੀਤੀ ਵੀ ਆ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਕੋਈ ਆਏ ਵੀਰੇ ਛੋਟੀ ਨਾ ਮੰਨ ਕੇ ਆਵੇ, ਵੱਡੀ ਵੈੜ ਆ। ਕੱਲੇ ਕੱਦ ਚੋਂ ਨਹੀਂ ਵੱਡੀ, ਬੇਲ ਵੀ ਬਹੁਤ ਆ, ਵਜਨ ਵੀ ਬਹੁਤ ਤੇ ਤਿਆਰੀ ਵੀਰੇ ਕਰਮ ਵਾਲੀ ਦੀ ਉਦੋਂ ਵੀ ਚੰਗੀ ਆ। ਆ ਚੈੱਕ ਕਰ ਲਓ ਵੀਰੇ, ਗੁਲਾਬੀ ਗੁਲਾਬੀ ਹਵਾਨਾ। ਬਾਕੀ ਜੇ ਇਹੋ ਜਿਹੀਆਂ ਬਰੀਡਾਂ ਨੇ ਸਿਆਲਾਂ 'ਚ ਨਾ ਦੁੱਧ ਕੱਢਿਆ ਹਨਾ ਬਾਈ।
ਬਈ, ਫੁੱਲ ਵੱਡੀ ਆ, ਦੇਖ ਲੈ, ਐ ਨਿੱਕੀ ਨਹੀਂ, ਪੂਰੀ ਫੁੱਲ ਵੱਡੀ ਵੈੜ ਆ।
ਹੂੰ, ਜੇ ਸਿਆਲਾਂ 'ਚ ਨਾ ਦੁੱਧ ਕੱਢਿਆ, ਇਹ ਜਿਹੀਆਂ ਬਰੀਡਾਂ ਨੇ ਫੇਰ ਨਹੀਂ ਕੱਢਦੀਆਂ ਹਨਾ ਬਾਈ।
ਹਾਂ, ਪੂਰੀ ਵੱਡੀ ਵੈੜ ਆ ਬਈ, ਹਾਂ, ਨਹੀਂ ਛੋਟੀ ਆ।
ਫੁੱਲ ਹੂੰ ਉਮੀਦ ਆ ਬਾਈ ਪੱਚੀ ਛੱਬੀ ਕਿਲੋ ਪਿਆਊਗੀ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਓਕੇ ਆ, ਬੇਫਿਕਰ ਹੋ ਜੋ। ਭਾਰ ਪਿੱਛੇ ਦੀ ਓਕੇ। ਕੋਈ ਬਈ ਰਿਕਾਰਡ ਤਾਂ ਨਹੀਂ ਮਿਲਿਆ ਇਹਦਾ ਸੀ
ਨਹੀਂ, ਰਿਕਾਰਡ ਨਹੀਂ ਬਈ ਯਾਰ ਆਪਾਂ ਨੂੰ ਐਵੇਂ ਕਹਿ ਦਈਏ ਹਨਾ।
ਆਪਾਂ ਐਵੇਂ ਹਨਾ ਬਣਾ ਦਈਏ ਬਈ ਫਲਾਣੇ, ਪਰ ਹੈ ਚੰਗੇ ਦੀ ਆ, ਕੋਈ ਆਏ ਨਹੀਂ ਕਹਿ ਸਕਦਾ।
ਹਾਂ ਹਾਂ ਹਾਂ, ਕੱਦ ਦੇਖ ਲੈ ਬਈ, ਪੂਰੀ ਵੱਡੀ ਕੱਦ ਦੀ ਆ, ਐ ਨਹੀਂ ਵੀ ਛੋਟੀ ਜੀ ਵੈੜ।
ਹੂੰ ਹੂੰ ਦੁੱਧ ਖੁੱਲਾ ਮੈਂ ਕਿਹਾ ਪੱਚੀ ਕਿਲੋ ਦਾ ਕਿਤੇ ਗਿਆ ਹੀ ਨਹੀਂ ਹਨਾ ਬਾਈ।
ਹਾਂ ਬਈ, ਰਾਮ ਨਾਲ ਸੇਵਾ ਨਾਲ ਉਹਦਾ ਤਾਂ ਬਈ।
ਬੰਦਾ ਹੋਵੇ ਸੇਵਾ ਵਾਲਾ, ਜੇ ਹੁਣ ਪੱਠੇ ਨਾ ਪਾਵਾਂਗੇ ਫੇਰ ਤਾਂ ਬਾਈ ਕਿੱਥੇ ਕੱਢਣਾ ਹੈਗਾ ਹਨਾ ਇਹਨੇ।
ਹਾਂ ਹਾਂ, ਇਹ ਤਾਂ ਬਈ ਸਹੀ ਆ। ਹਾਂ, ਲੈ
ਜਾਇਜ਼ ਡਿਮਾਂਡ ਕਰਨੀ ਵੀਰੇ ਜਿਹੜੇ ਲੈਣੇ।
ਜਮਾਂ ਬਈ ਜਾਇਜ਼ ਹੀ ਹੈ ਯਾਰ ਆਪਾਂ ਨੂੰ, ਜੇ ਹੋਰ ਕਿਸੇ ਕੋਲੋਂ ਤੁਸੀਂ ਆਪ ਇਹਦਾ ਲੱਖ ਸਵਾ ਲੱਖ ਅਗਲੇ ਨੇ ਮੰਗਣਾ ਹੈ ਹਨਾ।
ਹੂੰ, ਕਿਉਂਕਿ ਜੇ ਲੱਖੋਂ ਲੱਖੋਂ ਬਾਹਰ ਦੀ ਸੀ।
ਹਾਂ, ਅਠਾਸੀ ਹਜ਼ਾਰ ਰੁਪਇਆ ਬਈ।
ਹੂੰ, ਇਹ ਅੱਜ ਤਿਆਰ ਹੋਈ ਨਹੀਂ ਮਿਲਣੀ ਇਹ ਰੇਟ।
ਹਾਂ, ਅੱਜ ਅਠਾਸੀ ਹਜ਼ਾਰ ਤਿਆਰ ਦੀ ਨਹੀਂ ਮਿਲਣੀ ਆ, ਹੁੰਦੀ ਆ ਕੱਚੀ ਆ।
ਹੂੰ, ਜੇ ਕਿਸੇ ਨੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਹਨਾ ਬਾਈ, ਫੇਰ ਤਾਂ ਬਈ ਲੱਖੋਂ ਬਾਹਰ ਦੀ ਐ, ਲੱਤਾਂ ਚੌੜੀਆਂ ਕਰ ਕਰ ਤੁਰੂਗੀ ਜਿੱਦੇ ਜਮਾ ਤਿਆਰ ਹੋ ਗਈ।
ਫੇਰ ਤਾਂ ਤੁਹਾਨੂੰ ਆਪ ਨਹੀਂ ਪਤਾ ਵੀ ਕਿੰਨੇ ਦੀ ਵੈੜ ਆ। ਹਾਂ ਹਾਂ ਬਈ, ਕੱਚੀ ਆ। ਹਾਂ ਗਾਰੰਟੀ ਹੈ ਬਈ ਆਪਣੀ, ਮਤਲਬ ਹੀ ਨਹੀਂ ਕਿਰਾਇਆ ਦੀ ਤਾਂ ਨਹੀਂ ਗੱਡੀ ਕੋਈ ਕੋਈ ਨੁਕਸ ਹੋਵੇ ਕਿਸੇ ਚੱਕਰ ਦੇ।
ਥਣਾ ਚੋਂ ਤਾਂ ਨਹੀਂ ਮੁੜਦਾ ਕੋਈ? ਇੱਥੋਂ ਨਹੀਂ ਮੁੜਦਾ ਕੋਈ ਜੇ ਨੁਕਸ ਹੋਵੇ।
ਹਾਂ
ਸਹੀ ਗੱਲ ਆ। ਜਾਇਜ਼ ਡਿਮਾਂਡ, ਪਹਿਲਾਂ ਵੀ ਆਪਾਂ ਵੀਡੀਓ ਕਵਰ ਕੀਤੀ ਆ, ਡਿਮਾਂਡ ਬਾਈ ਦੀ ਜਾਇਜ਼ ਹੀ ਹੁੰਦੀ ਆ।
ਹਾਂ ਆਪਾਂ ਜੈ ਜੀ ਰੱਖਦੇ ਬਈ, ਬਾਹਲਾ ਨਹੀਂ ਯਾਰ, ਹੋਰ ਕਿਸੇ ਕੋਲੋਂ ਸਵਾ ਲੱਖ ਮੰਗਣਾ ਹੀ ਬਈ ਕਿਸੇ ਨੇ।
ਹੂੰ ਸਹੀ। ਲੱਖੋ ਲੱਖੋਂ ਬਾਹਰ ਤਾਂ ਬਈ ਹੱਸ ਕੇ ਸੀਗਾ ਹਨਾ।
ਹਾਂ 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 ਮਾਨਤਾਨ ਕਰ ਦਿਆਂਗੇ ਬਈ।
ਅਠਾਸੀ ਹਜ਼ਾਰ ਚੋਂ ਵੀ ਹੋ ਜੂ ਮਾਨਤਾਨ। ਠੀਕ ਆ।
ਹਾਂ
ਤੇ ਨਾਗ ਨੰਬਰ ਆ ਗਿਆ ਬਈ ਦੋ, ਚਿੱਟੀ ਵੈੜ ਹਨਾ। ਸੂਆ ਕਿੰਨਵਾਂ ਬਈ ਇਹਦਾ?
ਇਹ ਯਾਰ ਵਾਲਾ ਦੂਜਾ ਮੰਨ ਲੈ, ਤੀਜਾ ਮੰਨ ਲੈ, ਦੂਜਾ ਹੀ ਦੱਸਿਆ ਵਾਲਾ ਤੀਜਾ ਮੰਨ ਕੇ ਲੈ ਲੈ, ਉਧਰ ਨੇ ਸਮਝ ਨਾਲ ਲੈਣੀ ਆ।
ਹੂੰ ਆਪਦੀ ਸਮਝ ਨਾਲ ਲੈਣੀ ਆ।
ਹਾਂ ਦੁੱਧ ਦੇ ਥੱਲੇ ਤਾਂ ਸੱਤ ਅੱਠ ਕਿਲੋ ਯਾਰ, ਇਹਨੇ ਜੀ ਨਹੀਂ ਲਾਇਆ ਵੈੜ ਨੇ, ਉੱਪਰ ਇਹਨੇ ਪੱਠੇ ਨਹੀਂ ਖਾਦੇ, ਚਾਰ ਚੂਰ ਤੇ ਸੀਗੀ, ਇਹਨੇ ਜੀ ਨਹੀਂ ਲਾਇਆ।
ਉੱਪਰ ਆ ਜਾ ਕਰ ਗਈ ਹੈ। ਹੂੰ ਹੁਣ ਕਿੰਨਾ ਕੁ ਦੁੱਧ ਆ?
ਹੁਣ ਦੁੱਧ ਦੇ ਕਹਿਣ ਦਾ ਬੋਲਾ ਸੱਤ ਕਹਿ ਦੀ, ਅੱਠ ਕਹਿ ਦੀ, ਹੁਣ ਪੰਜ ਕਿਲੋ ਦੁੱਧ ਆ ਬਈ।
ਹੂੰ ਪੰਜ ਤੇ ਹੀ ਆਵੇ, ਅਗਲਾ ਆਪਦੀ ਸਾਂਭ ਨਾਲ ਵਧਾ ਲੇ ਚਾਹੇ ਲੱਖ ਵਧਾ ਲੇ।
ਹਾਂ ਪੰਜ ਤੇ ਆਪਾਂ ਬਾਜੂ ਦੁੱਧ ਨੇ ਜੀ ਨਹੀਂ ਲਾਇਆ ਵੈੜ ਨੇ ਯਾਰ, ਪੱਠੇ ਪੁੱਠੇ ਨਹੀਂ ਚੱਕੇ ਵੈੜ ਨੇ।
ਠੀਕ ਆ ਠੀਕ ਆ
ਜੇ ਆਪਾਂ ਲੈ ਕੇ ਆਂਦੀ, ਆਪਾਂ ਦੋ ਡੰਗ ਚੋਕ ਹੀ ਲੈ ਕੇ ਆਂਦੀ ਆ, ਉੱਥੇ ਦੁੱਧ ਸੀਗਾ ਆਪਣੇ ਕੋਲ, ਇਹਨੇ ਜੀ ਨਹੀਂ ਲਾਇਆ।
ਠੀਕ ਆ ਠੀਕ ਆ। ਉਹ ਜੀ ਨਹੀਂ, ਉਹ ਆਏ ਨਾ ਬਈ ਕਈ ਵਾਰ ਘਰ ਦੀ ਜੰਪਲ ਹੁੰਦੀ ਆ ਤਾਂ ਵੀ ਓਪਰਾ ਬਣਾ ਜਾਂਦੀ, ਪਰ ਬਰੀਡ ਵੀਲ ਪੂਰੀ ਚੰਗੀ, ਕੋਈ ਛੋਟੀ ਕੋਈ ਵਹਿੜ ਨਹੀਂ ਅੱਜ ਐਵੇਂ ਕਹਿ ਦਈਏ।
ਹਾਂ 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 ਵੀ ਪੂਰੀਆਂ ਵੱਡੀਆਂ ਵਹਿੜਾਂ ਗਈਆਂ, ਨਿੱਕੀ ਜਿਹੀ ਵਹਿੜ ਨਹੀਂ ਬਈ, ਆ ਦੇ ਲੈ ਤੂੰ ਕੱਦ।
ਹਾਂ, ਛੋਟ ਪੂਰੀਆਂ ਵੱਡੀਆਂ ਵਹਿੜਾਂ, ਚੰਗੇ ਦੁੱਧ ਵਾਲੀ ਆ, ਥਣਾ ਥੁਣਾ ਦੀ ਓਕੇ ਆ ਜਮਾ ਬਾਈ।
ਹਾਂ ਪੂਰੀਆਂ ਫ ਹਾਂ ਹਾਂ ਪੂਰੀ ਹੈ ਬਈ। ਇੱਕ ਥਣ ਨਾ ਮਾੜਾ ਸ਼ੋਰਟ ਦਿਖਾਉਂਦੀ ਆ ਤੇ ਦੁੱਧ ਉਹਦੇ ਚ ਪੂਰਾ ਹੈਗਾ ਆਪਣਾ, ਅਗਲਾ ਕੱਲਾ ਕੱਲਾ ਦੁੱਧ ਚੋਲੇ ਥਣ ਚੋਲੇ ਮਾੜਾ ਜਿਹਾ ਦਿਖਾਉਂਦੀ ਆ ਬੇਮਲੂਮਾ ਜਿਹਾ।
ਠੀਕ ਆ। ਹੂੰ ਹੂੰ ਕਿੰਨਾ ਕੁ ਦਿਖਾਉਂਦੀ ਆ ਮੈਂ? ਉੱਨੀ ਇੱਕੀ ਦਾ ਨਹੀਂ ਕੋਈ ਹੈ ਨਹੀਂ, ਇੱਡਾ ਵੱਟਾ ਨਹੀਂ ਮੰਨਦਾ ਹਨਾ।
ਹਾਂ ਉੱਨੀ ਕੀ ਦੁੱਧ ਪੂਰਾ ਬਈ। ਨਹੀਂ ਹੈ ਤਾਂ ਇਹਦਾ ਹੈ ਨਹੀਂ, ਪਰ ਆਪਾਂ ਨੂੰ ਦੱਸਣ ਦਾ ਹੱਕ ਆ ਨਾ, ਮੁੜ ਕੇ ਲੱਗਾ ਦੇ ਇੱਥੇ ਆ ਕੇ ਹੈ ਮਾੜਾ ਜਿਹਾ ਸ਼ੋਰਟ ਹੀ, ਦੁੱਧ ਭਲਾ ਕੱਲਾ ਕੱਲਾ ਥਣ ਚੋਲੇ ਬਰਾਬਰ ਆ ਬਈ।
ਹੂੰ ਹੂੰ ਦੁੱਧ ਨਹੀਂ ਵੱਧ ਘੱਟ। ਠੀਕ, ਜਾਇਜ਼ ਡਿਮਾਂਡ ਇਹਦੀ।
ਇਹ ਜਮਾਂ ਹੀ ਜਾਇਜ਼ ਵੱਛੀਆਂ ਵਾਲਾ ਮੁੱਲ ਹੀ ਆ ਬਈ, ਬਾਹਲਾ ਕੋਈ ਇਹਦਾ ਮੁੱਲ ਨਹੀਂਗਾ।
ਹੂੰ ਹੂੰ
ਟੀਕੇ ਭਰੇ ਨੂੰ ਮਹੀਨੇ ਤੋਂ ਉੱਤੇ ਹੋ ਗਿਆ, ਉਹ ਅਗਲੇ ਦੀ ਕਿਸਮਤ ਆਪਾਂ ਖਾਲੀ ਕਰਕੇ ਦੇਣੀ ਆ।
ਹੂੰ
ਜੇ ਆਪਾਂ ਚਿੱਟੀ ਵੈੜ ਦੀ ਪਹਿਲਾਂ ਵੀਡੀਓ ਪਾਈ ਸੀ, ਉਹ ਵੈੜ ਗੱਭਣ ਨਿਕਲੀ, ਆਪਾਂ ਖਾਲੀ ਕਰਕੇ ਦਿੱਤੀ ਸੀਗੀ, ਬਾਹਲੀ ਵੱਡੀ ਵੈੜ ਸੀ ਜਿਹੜੀ, ਉਹ ਗੱਭਣ ਨਿਕਲੀ।
ਹੂੰ ਅੱਛਾ, ਆਪਾਂ ਖਾਲੀ ਕਰਕੇ ਦਿੱਤੀ। ਹੂੰ ਹੂੰ ਠੀਕ ਆ।
ਇਹ ਆ ਸੋਲਾਂ ਹਜ਼ਾਰ ਰੁਪਏ ਬਈ।
ਦੁੱਧ ਦਾ ਮੁੱਲ ਹੀ ਲੈਣਾ ਆਪਾਂ ਤਾਂ ਸੋਲਾਂ, ਉਹ ਚ ਵੀ ਮਾਨਤਾਨ, ਵੱਛੀ ਨਹੀਂ ਦਿੰਦਾ ਕੋਈ ਇਹੋ ਜਿਹੀ।
ਹਾਂ ਦੁੱਧ ਦਾ ਹੀ ਲੈਣਾ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਚ ਹੀ ਮਾਨ ਤਾਨ ਕਰ ਦਿਆਂਗੇ। ਹਾਂ ਨਹੀਂ ਦਿੰਦਾ ਕੋਈ ਵੱਛੀ ਬਈ, ਜੇ ਗੱਭਣ ਨਿਕਲੀ ਤੂੰ ਲਾ ਡੇਢ ਲੱਖ ਦੀ ਵੈੜ ਆ ਬਈ, ਸੋਲਾਂ ਹਜ਼ਾਰ ਰੁਪਏ ਦਾ।
ਹੂੰ ਹਾਂ, ਜੇ ਤਿਆਰ ਡੇਢ ਲੱਖ, ਜੇ ਇਕੱਲੀ ਚੈੱਕ ਪਾਸ ਹੀ ਹੋ ਗਈ ਪੰਜਾਹ ਹਜ਼ਾਰ ਦੀ ਜਿਹਨੂੰ ਮਰਜ਼ੀ ਫੜਾ ਦੇ।
ਹਾਂ ਆਪਾਂ ਨੂੰ ਰੋਕਦੀ ਨਹੀਂ, ਰੋਕ ਕੇ ਵਿੱਚ ਨਹੀਂ ਹੁੰਦੀ ਵੀ ਚੱਕਰ ਆ, ਤੈਨੂੰ ਵੀ ਪਤਾ ਆਪਣੇ ਕੋਲ, ਪਰ ਕੰਮ ਹੀ ਉਹੋ ਜਿਹਾ ਆਪਣੇ ਕੋਲ ਤਾਂ ਹਨਾ।
ਹੂੰ ਚਲੋ ਆਪਣਾ ਤਾਂ ਫਿਰ ਆਏ ਨਾ, ਅੱਜ ਆ ਗਿਆ ਪਸ਼ੂ ਕੱਲ ਨੂੰ ਉੱਠ ਗਿਆ, ਕਿੰਨੀਆਂ ਕੁ ਰੱਖੀ ਚੱਲਾਂਗੇ ਆਪਾਂ।
ਹਾਂ ਹੂੰ ਹਾਂ ਇਹਦਾ ਗੱਲ ਸੀ, ਆਪਾਂ ਚੰਗਾ ਪਹੂ ਲੈਨੇ, ਮਾੜਾ ਆਪਾਂ ਲੈਂਦੇ ਨੇ, ਸਾਫ ਸੁਥਰਾ ਹੀ ਪਹੂ ਲੈਨੇ ਚੰਗਾ।
ਹੂੰ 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 ਠੀਕ ਆ ਬਾਈ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ। ਧੰਨਵਾਦ।